ਕੰਪਲੀਟ ਜਿਹੜਾ ਕਰ ਦਿੱਤਾ ਜਾਊਗਾ ਜੀ।
ਸੁਭਾਨਪੁਰ ਸੜਕ ਨੂੰ ਲੈ ਕੇ ਵੀ ਲੋਕਾਂ ਨੇ ਕਾਫੀ ਸਵਾਲ ਨੇ, ਉਹਦੇ ਬਾਰੇ ਕੀ ਕਹਿਣਾ?
ਬਿਲਕੁਲ, ਉਹਦੇ 'ਚ ਮੈਂ ਇਨਫੈਕਟ ਅੱਜ ਹੁਣ ਜਿੱਥੋਂ ਆਇਆ ਹਾਂ, ਮੈਂ ਵੀ ਡਿਪਾਰਟਮੈਂਟ ਦੇ ਜਿਹੜੇ ਉੱਚ ਅਧਿਕਾਰੀ ਸੀ ਉਹਨਾਂ ਨਾਲ ਮੀਟਿੰਗ ਕਰਕੇ ਆਇਆ। ਉੱਥੇ ਤੇ ਸਾਡੇ ਕੋਲ ਦੋ ਫੈਸਲੇ ਲੈਣ ਦੀ ਲੋੜ ਆ। ਮੈਂ ਆਪ ਇੱਥੇ ਵੀ ਇਹੀ ਪੁੱਛਦਾ ਸੀ, ਦੇਖੋ ਜੇ ਤੇ ਕੰਸਟਰਕਸ਼ਨ ਕਰਾਉਣੀ ਹੈ ਨਡਾਲਾ- ਸੁਭਾਨਪੁਰ ਰੋਡ ਦੀ, ਤਾਂ ਉਹ ਕੰਸਟਰਕਸ਼ਨ ਬਹੁਤ ਜਲਦੀ ਸਟਾਰਟ ਕਰਾਈ ਜਾ ਸਕਦੀ, ਪਰ ਬਸ਼ਰਤਾ ਇਹ ਆ ਕਿ ਫਿਰ ਉਹ ਚੌੜੀ ਨਹੀਂ ਹੋਣੀ। ਮੇਰੇ ਮਨ ਦੇ ਵਿੱਚ ਇਸੇ ਚੀਜ਼ ਦਾ ਲਾਲਚ ਆ ਕਿ ਉਹਨੂੰ ਆਪਾਂ ਚੌੜੀ ਵੀ ਕਰੀਏ। ਫਿਰ ਜੇ ਚੌੜੀ ਕਰਨੀ, ਫਿਰ ਦਰਖਤ ਵੀ ਵੱਢਣੇ ਪੈਣੇ, ਫੋਰੈਸਟ ਡਿਪਾਰਟਮੈਂਟ ਦੀ ਇਨਵੋਲਵਮੈਂਟ ਹੈ ਵਿੱਚ, PSPCL ਦੀ ਇਨਵੋਲਵਮੈਂਟ ਆ ਵਿੱਚ, ਮਲਟੀਪਲ ਡਿਪਾਰਟਮੈਂਟ ਦੀ ਇਨਵੋਲਵਮੈਂਟ ਆ, ਫਿਰ ਉਹਦੇ 'ਚ ਥੋੜਾ ਟਾਈਮ ਲੈਗ ਜਿਹੜਾ ਰਹਿੰਦਾ। ਹੁਣ ਮੀਨਵਾਈਲ ਅਸੀਂ ਕੀ ਕਰ ਰਹੇ ਹਾਂ ਕਿ ਇੱਕ ਤੇ ਹੁੰਦਾ ਪੈਚ ਵਰਕ ਕਰਨਾ ਕਿ ਚਲੋ ਯਾਰ ਟੋਏ ਪੂਰ ਤੇ, ਨਹੀਂ, ਉਹ ਨਹੀਂ ਕਰਨ ਲੱਗੇ ਅਸੀਂ। ਸਟ੍ਰੈਚ ਜਿਹੜੇ ਆ, ਜਿਹੜੇ ਜਿਹੜੇ ਸਟ੍ਰੈਚ, ਜਿੱਦਾਂ ਇੱਥੇ ਕੋਈ ਪੈਲੇਸ ਪੈਂਦਾ, ਉਹਦੇ ਲਾਗੇ ਕੋਈ ਸਟ੍ਰੈਚ ਜ਼ਿਆਦਾ ਟੁੱਟਾ, ਉਹਨੂੰ ਕਵਰ ਕਰ ਰਹੇ ਹਾਂ। ਫਿਰ ਆਪਣੇ ਤਾਜਪੁਰ ਲਾਗੇ ਆ, ਫਿਰ ਸੁਭਾਨਪੁਰ ਲਾਗੇ, ਉਹ ਸਟ੍ਰੈਚ ਕਵਰ ਕਰਦੇ ਹਾਂ ਕਿ ਲੋਕਾਂ ਨੂੰ ਦਿੱਕਤ ਨਾ ਆਵੇ। ਤੇ ਮੇਰੀ ਤੇ ਕੋਸ਼ਿਸ਼ ਇਹ ਆ ਕਿ ਆਪਾਂ ਇਹਨੂੰ ਚੌੜੀ ਕਰਾਈਏ, ਕਿਉਂਕਿ ਸਾਰੀ ਜ਼ਿੰਦਗੀ ਦੀ ਗੱਲ ਹੈ। ਜੇ ਆਪਾਂ ਹੁਣ ਇਸ ਗੱਲ ਦਾ ਲਾਲਚ ਕਰ ਲਿਆ ਕਿ ਪਿਛਲੀਆਂ ਸਰਕਾਰਾਂ ਨੇ ਤੇ ਇਗਨੋਰ ਹੀ ਕਰਤਾ ਸੀ, ਉਹ ਤੇ ਇਸ ਗੱਲ ਤੇ ਗੱਲ ਵੀ ਨਹੀਂ ਕਰਦੇ ਸੀ। ਸਾਡੀ ਸਰਕਾਰ ਪਹਿਲੀ, ਅਸੀਂ ਆਪ ਕਹਿ ਰਹੇ ਹਾਂ, ਗੱਲ ਵੀ ਕਰ ਰਹੇ ਹਾਂ ਤੇ ਇਹਦੇ ਤੇ ਕਹਿ ਵੀ ਰਹੇ ਕਿ ਅਸੀਂ ਵੀ ਬਣਾ ਕੇ ਦੇਣੀ, ਕਰਵਾ ਕੇ ਵੀ ਦੇਣਾ ਕੰਮ। ਤੇ ਬਹੁਤ ਜਲਦੀ ਜਿਹੜਾ ਆ, ਬਸ ਹੁਣ ਇਹ ਸਬਰ ਦੀ ਗੱਲ ਆ ਕਿ ਜੇ ਤੇ ਆਪਾਂ ਚਾਹੁੰਦੇ ਸੜਕ ਸਾਡੀ ਚੌੜੀ ਰਵੇ, ਵਧੀਆ ਬਣੇ, ਸਟੇਟ ਹਾਈਵੇ ਦਾ ਜਿਹੜਾ ਆ ਉਸ ਲੈਵਲ ਤੱਕ ਬਣ ਜਾਵੇ, ਤਾਂ ਮੇਰਾ ਤੇ ਲਾਲਚ ਇਹ ਆ ਕਿ ਬਈ ਚੌੜੀ ਬਣੇ। ਮੀਨਵਾਈਲ ਆਪਾਂ ਸਬਰ ਕਰ ਸਕਦੇ ਹਾਂ 8 ਤੋਂ 9 ਮਹੀਨਿਆਂ ਦਾ। ਬਾਕੀ ਅਗਲੀ ਕੋਸ਼ਿਸ਼ ਅਸੀਂ ਤੁਹਾਡੇ ਤੋਂ ਇੱਕ ਵਾਰੀ ਲੋੜ ਪਈ ਤੇ ਸਰਵੇ ਵੀ ਕਰਾ ਲਾਂਗੇ। ਜੇ ਲੋਕੀ ਕਹਿਣਗੇ ਕਿ ਨਹੀਂ ਜੀ, ਇਦਾਂ ਦੀ ਜਿੱਦਾਂ ਦੀ ਹੈਗੀ ਇਦਾਂ ਹੀ ਬਣਾ ਦਿਓ, ਫਿਰ ਇਦਾਂ ਬਣਾ ਦਿਆਂਗੇ, ਤਾਂ ਵੀ ਕੋਈ ਦਿੱਕਤ ਨਹੀਂ।
ਠੀਕ ਹੈ ਸਰ।